ਜਿਸ ਤਰ੍ਹਾਂ ਆਪ ਸਭ ਜੀ ਨੂੰ ਪਤਾ ਹੈ ਕਿ ਸ਼ੁਭਦੀਪ ਮੂਸੇਵਾਲੇ ਦੇ ਮਰਡਰ ਤੋਂ ਬਾਅਦ ਪੰਜਾਬ ਪੁਲਿਸ ਨੇ ਗੈਂਗਸਟਰਸ ਦੇ ਖਿਲਾਫ ਇੱਕ ਬੜੀ ਸਖਤ ਮੁਹਿੰਮ ਸਟਾਰਟ ਕੀਤੀ ਹੋਈ ਹੈ, ਜਿਹਦੇ under the leadership of ਮਾਨਯੋਗ ਡੀਜੀਪੀ ਪੰਜਾਬ ਗੌਰਵ ਯਾਦਵ ਸਾਹਿਬ। ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਗੈਂਗਸਟਰਾਂ ਦੇ ਖਿਲਾਫ ਬਹੁਤ ਵੱਡਾ ਐਕਸ਼ਨ ਹੋਇਆ ਹੈ। ਇਸੇ ਤਹਿਤ ਹੀ ਪਟਿਆਲਾ ਪੁਲਿਸ ਜਿਹੜੀ ਹੈ ਸਾਡੀ, ਐਸਐਸਪੀ ਪਟਿਆਲਾ ਦੀ ਲੀਡਰਸ਼ਿਪ ਦੇ under S P D Patiala mister Harbir Atwal, D S P D Patiala mister Randhawa, C I A inspector Shaminder ਤੇ ਸਾਡੇ ਸਪੈਸ਼ਲ ਸੈੱਲ ਦੇ ਇੰਚਾਰਜ ਗੁਰਇਕਬਾਲ ਸਿਕੰਦ, ਇਹ ਸਾਰੀ ਟੀਮ ਨੇ ਇੱਕ ਸਪੈਸ਼ਲ ਆਪਰੇਸ਼ਨ ਚਲਾਇਆ, ਜਿਹੜਾ ਕਿ ਪੰਜਾਬ, ਹਰਿਆਣਾ ਤੇ ਯੂਪੀ, ਦਿੱਲੀ ਤੱਕ ਉਸ ਦਾ ਜਾਲ ਵਿਛਾਇਆ ਹੋਇਆ ਸੀ। ਇਹ ਆਪਰੇਸ਼ਨ ਸਾਨੂੰ ਇੱਕ ਬਹੁਤ ਇੰਪੋਰਟੈਂਟ ਏ ਕੈਟਾਗਰੀ ਦਾ ਗੈਂਗਸਟਰ ਹੈ ਐਸ ਕੇ ਖਰੋੜ, ਕੰਵਰਦੀਪ, ਸਾਰੇ ਤੁਸੀਂ ਜਾਣਦੇ ਹੋ, ਪਟਿਆਲੇ ਦੇ ਵਿੱਚ ਬਹੁਤ ਸਾਰੇ ਕੇਸਾਂ 'ਚ ਵਾਂਟਡ ਸੀ। ਉਸ ਦੇ ਗੈਂਗ ਦੀ ਸਾਨੂੰ ਕਈ ਸਾਲਾਂ ਤੋਂ ਇੰਤਜ਼ਾਰ ਸੀ, ਉਹ ਪੀਓ ਸੀ ਬਹੁਤ ਵੱਡਾ। ਆਪਰੇਸ਼ਨਸ ਦੇ ਚਲਦੇ ਚਲਦੇ ਦਿੱਲੀ ਪੁਲਿਸ ਤੇ ਪੰਜਾਬ ਪੁਲਿਸ ਪੈਰਲਲ ਕੰਮ ਕਰ ਰਹੀਆਂ ਸਨ। ਐਸ ਕੇ ਖਰੋੜ ਦਿੱਲੀ ਪੁਲਿਸ ਦੇ ਕਬਜ਼ੇ 'ਚ ਆ ਗਿਆ, ਉਸ ਨੂੰ ਉਹਨਾਂ ਦੇ ਸਪੈਸ਼ਲ ਸੈੱਲ ਨੇ ਗ੍ਰਿਫਤਾਰ ਕਰ ਲਿਆ, ਲੇਕਿਨ ਪੰਜਾਬ ਪੁਲਿਸ ਵੀ ਬਹੁਤ ਲਾਗੇ ਪਹੁੰਚੀ ਹੋਈ ਸੀ। ਐਸ ਕੇ ਖਰੋੜ ਦੇ ਨਾਲ ਵਾਂਟਡ ਤਿੰਨ ਵੱਡੇ ਗੈਂਗਸਟਰ ਸਾਡੀ ਪਕੜ ਦੇ ਵਿੱਚ ਆ ਗਏ, ਉਹਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ। ਉਹਨਾਂ ਦੇ ਮੇਨ ਨਾਂ ਹੈਗੇ ਆ ਮੁਹੰਮਦ ਸਾਜਨ, ਸੁਨੀਲ ਕੁਮਾਰ ਰਾਣਾ ਤੇ ਜਸਪ੍ਰੀਤ ਸਿੰਘ ਮੱਗੂ। ਇਹਨਾਂ ਕੋਲੋਂ ਇੱਕ ਵਾਈਟ ਨੋਵਾ, ਬਹੁਤ ਖਤਰਨਾਕ ਹਥਿਆਰ ਇਹਨਾਂ ਕੋਲੋਂ ਬਰਾਮਦ ਹੋਇਆ ਹੈ, ਤੇ ਤੀਹ ਬਰੇਟਾ ਆਟੋਮੈਟਿਕ ਪਿਸਟਲ, ਇੱਕ ਬੈਲਜੀਅਮ ਦੀ ਰਾਈਫਲ ਤੇ ਨਾਲ ਦੋ ਹੋਰ ਪਿਸਟਲ ਤੇ ਬਹੁਤ ਸਾਰੇ ਆਰਮਸ ਐਂਡ ਐਮੂਨੀਸ਼ਨ ਜਿਹੜੇ ਆ ਉਹ ਰਿਕਵਰ ਹੋਏ। ਸੋ ਤਿੰਨ ਗੈਂਗਸਟਰ ਇਹ ਮੇਨ, ਤਿੰਨ ਇਹਨਾਂ ਦੇ ਐਸੋਸੀਏਟਸ ਨੇ, ਅਬੂ ਸੁਫੀਆ, ਫੂਲ ਮੁਹੰਮਦ ਤੇ ਰਜ਼ਵਾਨ, ਤਿੰਨੇ ਨਾਲ ਪਕੜੇ ਗਏ। ਸੋ ਟੋਟਲ ਛੇ ਗੈਂਗਸਟਰ ਪਟਿਆਲਾ ਪੁਲਿਸ ਨੇ ਪਕੜ ਕੇ ਇਹ ਸਾਰਾ ਐਸਕੇ ਖਰੋੜ ਦਾ ਪੂਰਾ ਗੈਂਗ ਇਹ ਸਮੈਸ਼ ਹੋ ਗਿਆ, ਇਹ ਸਾਡੀ ਗ੍ਰਿਫਤ 'ਚ ਆ ਚੁੱਕੇ ਨੇ। ਜਿਸ ਤਰ੍ਹਾਂ ਆਪ ਸਭ ਜੀ ਨੂੰ ਮਾਲੂਮ ਹੈ ਕਿ ਇਸ ਸਾਲ ਦੇ ਸ਼ੁਰੂ ਦੇ ਵਿੱਚ ਇੱਕ ਤਾਰਾ ਦੱਤ ਮਰਡਰ ਕੇਸ ਹੋਇਆ ਸੀਗਾ, ਬੜਾ ਸੈਂਸੇਸ਼ਨਲ ਮਰਡਰ ਸੀ। ਤਾਰਾ ਦੱਤ ਆਪਣੇ ਘਰੋਂ ਬਾਹਰ ਨਿਕਲਿਆ, ਉਸ ਨੂੰ ਉਹਦੇ ਘਰ ਦੇ ਵਿੱਚ ਹੀ ਗਲੀ ਦੇ ਦੋਨੋਂ ਪਾਸੇ ਬਲੌਕ ਕਰਕੇ ਕੋਈ ਦਸ ਗਿਆਰਾਂ ਬੰਦਿਆਂ ਦਾ ਗੈਂਗਸ ਨੇ ਇੰਨੀ ਬੁਰੀ ਤਰ੍ਹਾਂ ਉਸ ਨੂੰ ਦਿਨ ਦਿਹਾੜੇ ਕਤਲ ਕੀਤਾ। ਉਸ ਕਤਲ ਸੱਤ ਬੰਦੇ ਗ੍ਰਿਫਤਾਰ ਹੋ ਚੁੱਕੇ ਸਨ, ਲੇਕਿਨ ਚਾਰ ਮੇਨ ਵਾਂਟਡ ਸੀਗੇ। ਉਹ ਚਾਰੇ ਜਿਹੜੇ ਮੇਨ ਐਸਕੇ ਖਰੋੜ ਦਿੱਲੀ ਪੁਲਿਸ ਕੋਲ ਹੈ। ਉਸ ਨੂੰ ਅਸੀਂ ਜਿਸ ਤਰ੍ਹਾਂ ਹੀ ਜੁਡੀਸ਼ੀਅਲ ਰਿਮਾਂਡ ਚਲਾ ਗਿਆ, ਪੰਜਾਬ ਪੁਲਿਸ ਉਹਨੂੰ ਪਟਿਆਲਾ ਰਿਮਾਂਡ ਤੇ ਲੈ ਕੇ ਆਏਗੀ ਤੇ ਉਸ ਦੇ ਕੋਲੋਂ ਬਾਕੀ ਸਾਰੀਆਂ ਪੁੱਛਗਿੱਛ ਹੋਣਗੀਆਂ। ਲੇਕਿਨ ਉਹਦੇ ਐਸੋਸੀਏਟਸ ਜਿਹੜੇ ਤਿੰਨ ਜਿਹੜੇ ਮੇਨ ਵਾਂਟਡ ਕ੍ਰਿਮੀਨਲਸ ਜਿਹੜੇ ਹੈ, ਉਹ ਸਾਡੇ ਪ੍ਰੈਸ ਨੋਟ ਦੇ ਵਿੱਚ ਡਿਟੇਲ ਦੱਸਿਆ ਹੋਇਆ ਹੈ ਕਿ ਸਾਰਿਆਂ ਦੇ ਉੱਤੇ ਸੱਤ ਸੱਤ, ਅੱਠ ਅੱਠ, ਨੌ ਨੌ ਕ੍ਰਿਮੀਨਲ ਕੇਸ ਦਰਜ ਨੇ। ਸੋ ਇਹ ਗੈਂਗ ਦੇ ਕਾਬੂ ਆਉਣ ਦੇ ਨਾਲ ਇੱਕ ਸ਼ਮਸ਼ੇਰ ਸਿੰਘ ਸ਼ੇਰਾ ਮਰਡਰ ਕੇਸ ਵੀ ਹੈ ਦੋ ਹਜ਼ਾਰ ਵੀਹ ਦਾ, ਉਹਦੇ 'ਚ ਵੀ ਇਹ ਚਾਰ ਬੰਦੇ ਵਾਂਟਡ ਹੈ। ਉਹ ਦੋ ਇੰਪੋਰਟੈਂਟ ਮਰਡਰ ਕੇਸ ਸਾਡੇ ਟਰੇਸ ਹੋਏ। ਇਸ ਤੋਂ ਇਲਾਵਾ ਐਸਕੇ ਖਰੋੜ ਬਹੁਤ ਸਾਰੀਆਂ ਵਾਰਦਾਤਾਂ ਵਿੱਚ ਪਟਿਆਲੇ 'ਚ ਵਾਂਟਡ ਸੀਗਾ। ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਐਸਕੇ ਖਰੋੜ ਕਮਰਦੀਪ ਜਿਹੜਾ ਕੈਟੇਗਰੀ ਏ ਦਾ ਗੈਂਗਸਟਰ ਹੈ, ਇਸ ਪਟਿਆਲਾ ਰੇਂਜ ਦੇ ਵਿੱਚ ਇਹੀ ਇਕੱਲਾ ਇਹ ਕੈਟੇਗਰੀ ਦਾ ਗੈਂਗਸਟਰ ਵਾਂਟਡ ਸੀ। ਇਹਦੇ ਅਰੈਸਟ ਹੋਣ ਦੇ ਨਾਲ ਬਿਲਕੁਲ ਗੈਂਗਸਟਰ ਜਿਹੜੇ ਬੀ ਕੈਟੇਗਰੀ ਬਿਲਕੁਲ ਖਤਮ ਹੋ ਚੁੱਕੀਆਂ ਨੇ। ਐਸਕੇ ਖਰੋੜ ਦੀ ਬੈਕਗ੍ਰਾਉਂਡ ਇਹ ਹੈ ਕਿ ਇਸਨੇ ਜਦੋਂ ਆਪਣਾ ਗੈਂਗਸਟਰ ਦਾ ਵਾਧਾ ਸਟਾਰਟ ਕੀਤਾ, ਇਸ ਦੀ ਪਹਿਲਾਂ ਐਸੋਸੀਏਸ਼ਨ ਸੀਗੀ ਹਰਵਿੰਦਰ ਰਿੰਦਾ ਦੇ ਨਾਲ। ਇਹਨਾਂ ਨੇ ਰਲ ਕੇ ਬਹੁਤ ਸਾਰੇ ਕ੍ਰਾਈਮ ਕੀਤੇ। ਇਹ ਪਟਿਆਲਾ ਜੇਲ੍ਹ 'ਚ ਦੋਨੋਂ ਇਕੱਠੇ ਅਰੈਸਟ ਹੋ ਕੇ ਰਹੇ। ਉੱਥੇ ਜੇਲ੍ਹ ਸੁਪਰਡੈਂਟ ਤੇ ਇਹਨਾਂ ਨੇ ਅਟੈਕ ਕੀਤਾ ਔਰ ਉਸੇ ਖਿਲਾਫ ਪਰਚਾ ਵੀ ਦਰਜ ਹੋਇਆ ਇਹਨਾਂ ਦੇ ਖਿਲਾਫ, ਉਹ ਟ੍ਰਾਇਲ ਵੀ ਇਹਨਾਂ ਦਾ ਚੱਲ ਰਿਹਾ। ਔਰ ਹਰਵਿੰਦਰ ਸਿੰਘ ਰਿੰਦਾ ਦੇ ਪਾਕਿਸਤਾਨ ਜਾਣ ਨਾਲ ਐਸਕੇ ਖਰੋੜ ਇੰਡੀਪੈਂਡੈਂਟਲੀ ਆਪਣਾ ਗੈਂਗ ਬਣਾ ਕੇ ਆਪਰੇਟ ਕਰਨਾ ਸ਼ੁਰੂ ਕਰ ਦਿੱਤਾ ਔਰ ਇਹ ਬਹੁਤ ਸਾਰੀਆਂ ਵਾਰਦਾਤਾਂ ਦਾ ਜਿਹੜਾ ਵਾਂਟਡ ਸੀਗਾ, ਇਹਦੇ ਅਰੈਸਟ ਹੋਣ ਨਾਲ ਬਹੁਤ ਸਾਰੇ ਕੇਸ ਜਿਹੜੇ ਬੰਦ ਪਏ ਸੀ, ਉਹਨਾਂ ਦੀ ਟ੍ਰਾਇਲ ਇੱਕਦਮ ਹੁਣ ਸਟਾਰਟ ਹੋ ਜਾਏਗਾ।
ਸਰ, ਕਿੰਨੇ ਕੁ ਪਰਚਿਆਂ 'ਚ ਲੋੜੀਂਦਾ ਜੀ ਜਿਹੜਾ ਇਸ ਕਿਸ ਤਰ੍ਹਾਂ
ਮੈਂ ਸਾਡੇ ਪ੍ਰੈਸ ਨੋਟ ਦੇ ਵਿੱਚ ਹੈ ਨੇ ਕੋਈ ਕੁਝ ਕ੍ਰਿਮੀਨਲ ਅੱਠ ਅੱਠ ਨੌ ਨੌ ਕੇਸਾਂ 'ਚ ਵਾਂਟਡ ਨੇ, ਕੁਝ ਛੇ ਛੇ ਸੱਤ ਸੱਤ ਐਫ ਆਈ ਆਰ ਨੇ। ਮਤਲਬ ਇਹਨਾਂ ਦੇ
ਉਹਦੇ ਗਰੋਹ ਦੀ ਕਿੰਨੀ ਕੁ ਮੈਂਬਰਸ਼ਿਪ ਸੀ?
ਇਹਨਾਂ ਦੇ ਤਕਰੀਬਨ ਸਾਰੇ ਗੈਂਗ ਮੈਂਬਰ ਅਰੈਸਟ ਹੋ ਚੁੱਕੇ ਆ, ਕੋਈ ਮੈਂਬਰ ਇਹਨਾਂ ਦਾ ਹੁਣ ਨਹੀਂ ਬਚਿਆ। ਛੇ ਮੈਂਬਰ ਅਸੀਂ ਅਰੈਸਟ ਕਰ ਲਏ, ਸੱਤਵਾਂ ਮੈਂਬਰ ਐਸਕੇ ਖਰੋੜ ਦਿੱਲੀ ਪੁਲਿਸ ਕੋਲ ਹੈ, because ਉਹ ਪੈਰਲਲ ਆਪਰੇਸ਼ਨ ਚੱਲ ਰਹੇ ਸੀਗੇ ਪੰਜਾਬ ਪੁਲਿਸ ਤੇ ਤੇ ਦਿੱਲੀ ਪੁਲਿਸ ਤੇ। ਮੇਨ ਲੀਡਰ ਉਹਨਾਂ ਨੇ ਫੜ ਲਿਆ, ਲੇਕਿਨ ਗੈਂਗ ਮੈਂਬਰ ਸਾਰੇ ਸਾਡੇ ਕੋਲ ਕਾਬੂ ਆ ਗਏ।
ਪਟਿਆਲੇ ਜ਼ਿਲ੍ਹੇ ਦਾ ਸਭ ਤੋਂ ਮੇਨ ਗੈਂਗਸਟਰ ਵੀ ਸੀਗੇ?
ਹਾਂ, ਸਭ ਤੋਂ ਇੰਪੋਰਟੈਂਟ ਗੈਂਗਸਟਰ ਪਟਿਆਲੇ ਦਾ, ਆਪ ਜੀ ਸਾਰਿਆਂ ਨੂੰ ਪਤਾ ਹੀ ਹੈ, ਐਸਕੇ ਖਰੋੜ ਬਹੁਤ ਸਾਰੇ ਕੇਸਾਂ 'ਚ ਵਾਂਟਡ ਸੀਗਾ।
ਤੇ ਪੰਜਾਬ 'ਚ ਉਹਨਾਂ ਕੀ ਸਟੇਟਸ ਹੈ, ਜਿਵੇਂ ਪਟਿਆਲੇ 'ਚ ਨੰਬਰ ਵਨ?
ਨਹੀਂ, ਸਟੇਟਸ ਇਸ ਤਰ੍ਹਾਂ ਹੈ, ਕੁਝ ਤਰ੍ਹਾਂ ਗੈਂਗਸਟਰ ਦੀਆਂ ਕੈਟਾਗਰੀਜ਼ ਨੇ। ਜਿਸ ਤਰ੍ਹਾਂ ਹਰਵਿੰਦਰ ਰਿੰਦਾ ਪਾਕਿਸਤਾਨ 'ਚ ਹੈ, ਉਹ ਮੋਸਟ ਵਾਂਟਡ ਗੈਂਗਸਟਰ ਹੈ ਸਾਡੇ ਵਾਸਤੇ। ਉਹ ਕੈਟਾਗਰੀ ਏ ਦੇ ਵਿੱਚ ਜਿਹੜੇ ਇਹਨਾਂ ਦੇ ਗੈਂਗਸ ਦੇ ਇੰਪੋਰਟੈਂਟ ਲੀਡਰ ਹੈ, ਉਹ ਕੈਟਾਗਰੀ ਏ 'ਚ ਆ ਜਾਂਦੇ ਨੇ। ਜਿਸ ਤਰ੍ਹਾਂ ਜੱਗੂ ਭਗਵਾਨਪੁਰੀਆ ਹੋਇਆ, ਲਾਰੈਂਸ ਬਿਸ਼ਨੋਈ ਹੈ। ਐਸਕੇ ਖਰੋੜ ਉਸ ਲੈਵਲ ਦਾ ਹੀ ਗੈਂਗਸਟਰ ਜਿਹੜਾ ਉਹ ਪੰਜਾਬ ਪੁਲਿਸ ਦੇ ਵਿੱਚ, ਪੰਜਾਬ ਪੰਜਾਬ ਦੇ ਵਿੱਚ ਸੀਗਾ। ਉੱਥੇ ਅਰੈਸਟ ਹੋਣ ਨਾਲ ਮੈਂ ਸਮਝਦਾ ਕਿ ਇਸ ਏਰੀਏ ਦੇ ਵਿੱਚ ਗੈਂਗਸਟਰਵਾਦ ਨੂੰ ਬਹੁਤ ਵੱਡੀ ਠੱਲ ਪਈ ਹੈ ਔਰ ਇੱਕ ਬੜਾ ਵੱਡਾ ਸੁਨੇਹਾ ਹੈ ਕਿ ਗੈਂਗਸਟਰਸ ਨੂੰ ਹੁਣ ਪੰਜਾਬ ਦੇ ਵਿੱਚ ਕੋਈ ਜਗ੍ਹਾ ਨਹੀਂ ਇਹਨਾਂ ਲਈ। ਪੰਜਾਬ ਪੁਲਿਸ ਚੱਪੇ ਚੱਪੇ, ਕੋਨੇ ਕੋਨੇ 'ਚ ਇਹਨਾਂ ਨੂੰ ਲੱਭ ਰਹੀ ਹੈ ਔਰ ਹੁਣ ਕਿਸੇ ਕਿਸਮ ਦਾ ਵੀ ਜਿਹੜਾ ਗੈਂਗਸਟਰ ਕ੍ਰਾਈਮ ਹੈ, ਉਹ ਮੈਂ ਸਮਝਦਾ ਕਿ ਸਾਡੀ ਮੁਸਤੈਦ ਪੰਜਾਬ ਪੁਲਿਸ ਜਿਹੜੀ ਹੈ, ਉਹ ਅਸੀਂ ਨਹੀਂ ਹੋਣ ਦੇਵਾਂਗੇ।
ਸਰ, ਇਹਦੀ ਕੋਈ ਪੋਲੀਟੀਕਲ ਬੈਕਗ੍ਰਾਉਂਡ ਵੀ ਹੈ ਜੀ? ਐਸਕੇ ਖਰੋੜ ਦੀ ਪੋਲੀਟੀਕਲ ਬੈਕਗ੍ਰਾਉਂਡ ਵੀ ਹੈ ਜੀ?
ਦੇਖੋ, ਪੋਲੀਟੀਕਲ ਬੈਕਗ੍ਰਾਉਂਡ ਤੇ ਮੈਂ ਨਹੀਂ ਕਮੈਂਟ ਕਰ ਸਕਦਾ। ਐਸਕੇ ਖਰੋੜ ਦਿੱਲੀ ਪੁਲਿਸ ਨੇ ਅਰੈਸਟ ਕੀਤਾ ਹੈ। ਅਸੀਂ ਸ਼ਾਰਟਲੀ ਉਹਨੂੰ ਲੈ ਕੇ ਆ ਰਹੇ ਹਾਂ, ਉਹਦੀ ਇੰਟਰੋਗੇਸ਼ਨ ਕਰਾਂਗੇ, ਉਸ ਤੋਂ ਬਾਅਦ ਹੀ ਕੋਈ ਚੀਜ਼ ਜਿਹੜੀ ਹੈ ਬਾਹਰ ਆ ਸਕਦੀ ਹੈ।
ਸਰ, ਐਸਕੇ ਜਿਹੜਾ ਏ ਕੈਟਾਗਰੀ ਦਾ ਕਿਸੇ ਹੋਰ ਨਾਲ ਵੀ ਸੰਬੰਧ ਹੋ ਸਕਦਾ ਵੀ ਜਿਵੇਂ ਹੋਰ ਗੈਂਗਸਟਰ ਕੋਈ ਵੱਡੇ ਪੱਧਰ?
ਮੈਂ ਆਪ ਜੀ ਨੂੰ ਦੱਸਿਆ ਕਿ ਰਿੰਦੇ ਦਾ ਐਸੋਸੀਏਟ ਸੀ ਇਹ ਬਹੁਤ ਵੱਡਾ, ਇਹਦੇ ਰਿੰਦਾ ਰਲ ਕੇ ਕ੍ਰਾਈਮ ਕਰਦੇ ਰਿਹਾ, ਲੇਕਿਨ ਇਹ ਰਿੰਦਾ ਪਾਕਿਸਤਾਨ ਚਲਾ ਗਿਆ, ਵਾਂਟਡ ਟੈਰਰਿਸਟ। ਉਸ ਤੋਂ ਬਾਅਦ ਐਸਕੇ ਖਰੋੜ ਨੇ ਆਪਣਾ ਗਰੁੱਪ ਇੰਡੀਪੈਂਡੈਂਟ ਕਰ ਲਿਆ।
ਮਤਲਬ ਕਿ ਗੈਂਗਸਟਰ ਤੇ ਅੱਤਵਾਦੀਆਂ ਦਾ ਜਿਹੜਾ ਜੁਆਇੰਟ ਇੱਕ ਉਹ ਵੀ ਕਹਿ ਸਕਦੇ ਜੀ ਆਪਾਂ?
ਮਤਲਬ ਰਿੰਦਾ ਹੁਣ ਪਾਕਿਸਤਾਨ ਹੈ, ਉੱਥੇ ਟੈਰਰਿਸਟਾਂ ਨਾਲ ਤੇ ਮਿਲਦੇ ਹੀ ਨੇ ਇਹ ਲੋਕ। ਇਹ ਚੀਜ਼ ਤੇ ਟੈਰਰਿਸਟ ਗੈਂਗਸਟਰ ਨੈਕਸਸ ਤੇ ਆਲਰੇਡੀ ਆ ਹੀ ਚੁੱਕਾ ਪੰਜਾਬ ਦੇ ਵਿੱਚ।
ਰਿੰਦੇ ਨਾਲ ਵੀ ਹੁਣ ਕਨੈਕਸ਼ਨ ਹੋ ਸਕਦਾ ਸਰ ਇਹਦੀ ਗੱਲਬਾਤ?
ਦੇਖੋ, ਐਸਕੇ ਖਰੋੜ ਅਜੇ ਦਿੱਲੀ ਪੁਲਿਸ ਕੋਲ ਹੈ, ਉਸ ਨੂੰ ਲਿਆ ਕੇ ਅਸੀਂ ਇੰਟਰੋਗੇਟ ਕਰਾਂਗੇ, ਉਸ ਤੋਂ ਬਹੁਤ ਸਾਰੀਆਂ ਚੀਜ਼ਾਂ ਸਾਹਮਣੇ ਆਉਣਗੀਆਂ ਤੇ ਇੱਕ ਛੋਟੀ ਜਿਹੀ ਪ੍ਰੈਸ ਕਾਨਫਰੰਸ ਕਰਕੇ ਫਿਰ ਮੀਡੀਆ ਨੂੰ ਦੱਸਿਆ ਜਾ ਸਕਦਾ।
ਇਹ ਜਿਹੜੇ ਫੜੇ ਨੇ ਜੀ ਗੈਂਗਸਟਰ ਸਰ, ਇਹਦੇ ਜਿਹੜੇ ਫੜੇ ਨੇ ਗੈਂਗਸਟਰ ਪਟਿਆਲਾ ਟੀਮ ਚੋਂ ਕਿਹੜਾ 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 ਕਿਹੜੀ ਕਿਹੜੀ ਟੀਮ ਹੈ ਜੀ ਇਹਨਾਂ ਨੇ ਫੜੇ ਨੇ?
ਇਹ ਦੇਖੋ, ਕੈਟੇਗਰਾਈਜ਼ ਨਹੀਂ ਸੀ ਹੈਗੇ, ਰੀਜ਼ਨ ਬੀਇੰਗ ਕਿ ਗੈਂਗਸਟਰ ਐਸਕੇ ਖਰੋੜ ਇੱਕ ਕੈਟਾਗਰੀ ਦਾ ਕੈਟੇਗਰਾਈਜ਼ ਗੈਂਗਸਟਰ ਹੈ। ਬਾਕੀ ਜਿਹੜੇ ਤਿੰਨ ਫੜੇ ਗਏ, ਮੁਹੰਮਦ ਸਾਜਨ, ਅ, ਸੁਨੀਲ ਕੁਮਾਰ ਰਾਣਾ ਤੇ ਜਸਪ੍ਰੀਤ ਬੱਗੂ, ਇਹਨਾਂ ਦੀ ਕੈਟੇਗਰਾਈਜੇਸ਼ਨ ਨਹੀਂ ਹੋਈ, ਲੇਕਿਨ ਇਹ ਬਹੁਤ ਸਾਰੇ ਕੇਸਾਂ 'ਚ ਵਾਂਟਡ ਹੈ। ਸਾਡੇ ਪ੍ਰੈਸ ਨੋਟ ਦੇ ਵਿੱਚ ਬੜਾ ਡਿਟੇਲ ਤਰੀਕੇ ਨਾਲ ਦੱਸਿਆ ਗਿਆ ਕਿ ਇਹਨਾਂ ਦੇ ਉੱਪਰ ਸੱਤ ਅੱਠ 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 ਕੇਸ ਜਿਹੜੇ ਆ ਉਹ ਦਰਜ ਹੋਏ ਨੇ ਔਰ ਇਹ ਫੜੇ ਜਾਣ ਤੋਂ ਪਹਿਲਾਂ ਇਹਨਾਂ ਦੀ ਪਲੈਨਿੰਗ ਸੀ। ਸਰ, ਪ੍ਰੀਲਿਮਿਨਰੀ ਪੁੱਛਗਿੱਛ ਨੇ ਸਾਨੂੰ ਦੱਸਿਆ ਕਿ ਇਹਨਾਂ ਨੇ ਇੱਕ ਬਿਹਾਰ ਦੇ ਵਿੱਚ ਮਰਡਰ ਕਰਨਾ ਸੀਗਾ। ਹੋਰ ਵੀ ਇਹਨਾਂ ਦੀ ਪਲੈਨਿੰਗ ਸੀਗੀਆਂ ਕਿ ਅਸੀਂ ਅ, ਗਾਂਹ ਜਿਸ ਤਰ੍ਹਾਂ ਫੈਸਟੀਵਲ ਸੀਜ਼ਨ ਆ ਰਿਹਾ, ਕੋਈ ਨਾ ਕੋਈ ਵਾਰਦਾਤਾਂ ਦੀ ਇਹਨਾਂ ਦੀ ਗੈਂਗਸਟਰ ਦੀ ਪਲੈਨਿੰਗ ਤੇ ਹਮੇਸ਼ਾ ਰਹਿੰਦੀ ਹੈ, ਲੇਕਿਨ ਇਹ ਪੁਲਿਸ ਦਾ ਪ੍ਰੈਸ਼ਰ, ਨਾਕਾਬੰਦੀ ਆਪਰੇਸ਼ਨਸ ਨਾਲ ਇਹ ਹੁਣ ਪੰਜਾਬ ਤੋਂ ਭੱਜੇ ਹੋਏ ਸੀ। ਇਹਨਾਂ ਨੂੰ ਅਸੀਂ ਹਰਿਆਣਾ ਸਟੇਟ ਦੇ ਵਿੱਚੋਂ ਗ੍ਰਿਫਤਾਰ ਕੀਤਾ।
ਆਈਜੀ ਸਾਹਿਬ, ਇੱਕ ਕੁਐਸਚਨ ਹੈ। ਜਿਹੜੀ ਕਿਸੇ ਵੀ ਰਾਜ ਦੀ ਪੁਲਿਸ ਹੈ, ਜਿਵੇਂ ਪੰਜਾਬ ਪੁਲਿਸ ਹੈ, ਤੁਸੀਂ ਇੰਨੇ ਮੁਸ਼ੱਕਤ ਦੇ ਨਾਲ ਇੰਨੇ ਗੈਂਗਸਟਰ ਫੜਦੇ ਹੋ ਤੁਸੀਂ, ਉਸ ਤੋਂ ਬਾਅਦ ਇਹ ਲੋਕ ਬੇਲ ਦੇ ਕੇ ਜਾਂ ਕੁਝ ਦੋ ਚਾਰ ਸਾਲ ਦੀ ਸਜ਼ਾ ਕਰਕੇ ਫਿਰ ਬਾਹਰ ਆ ਕੇ ਫਿਰ ਫਿਰ ਵਾਰਦਾਤਾਂ ਕਰਦੇ ਨੇਗੇ। ਜਿਵੇਂ ਤੁਸੀਂ ਦੱਸਿਆ ਕਿ ਇਹ ਪਹਿਲਾਂ ਅ, ਦੋ ਜਣੇ ਜੇਲ੍ਹ ਚ ਨੇ, ਇੱਕ ਪਾਕਿਸਤਾਨ ਚਲਾ ਗਿਆ ਤੇ ਫਿਰ ਬਾਅਦ ਚ ਵੱਡਾ ਗੈਂਗਸਟਰ ਬਣ ਗਿਆ ਜਾਂ ਇਹਨੇ ਬਹੁਤ ਵਾਰਦਾਤਾਂ ਕੀਤੀਆਂ। ਮਤਲਬ ਪੰਜਾਬ ਪੁਲਿਸ ਕੋਈ ਇਸ ਤਰ੍ਹਾਂ ਦਾ ਕੰਮ ਕਿਉਂ ਨਹੀਂ ਕਰਦੀ ਜਾਂ ਕੋਈ ਇਸ ਤਰ੍ਹਾਂ ਦੀ ਜਿਵੇਂ ਮੰਨ ਲਓ ਕੋਈ ਇਸ ਤਰ੍ਹਾਂ ਦਾ ਕਾਨੂੰਨ ਕੋਈ ਨਹੀਂ ਕਿਉਂ ਨਹੀਂ ਪਾਸ ਹੁੰਦਾ ਕਿ ਇਹ ਲੋਕ ਅੰਦਰ ਹੀ ਰਹਿਣ, ਬਾਹਰ ਨਾ ਆਉਣ?
ਦੇਖੋ, ਕਾਨੂੰਨ ਪਾਸ ਕਰਨਾ ਸਟੇਟ ਦੀ ਲੈਜਿਸਲੇਟਿਵ ਅਸੈਂਬਲੀ ਦਾ ਕੰਮ ਹੈ। ਪੁਲਿਸ ਮਹਿਕਮਾ ਕਾਨੂੰਨ ਸਖਤ ਹੈ ਮਾੜਾ, ਉਹਦੇ ਪਿੱਛੇ ਹੀ ਕਮੈਂਟਰੀ ਕਰ ਸਕਦੇ। ਸਾਡਾ ਫਰਜ਼ ਇੰਨਾ ਹੈ ਕਿ ਜਦੋਂ ਗੈਂਗਸਟਰ ਫੜੇ ਜਾਂਦੇ ਆ, ਜਿੱਦਾਂ ਇਹਨਾਂ ਕੋਲ ਵੈਪਨਸ ਨੇ, ਇਹਨਾਂ ਦਾ ਅਸੀਂ ਪ੍ਰੋਪਰ ਚਾਰਜ ਸ਼ੀਟ ਬਣਾ ਕੇ ਕੋਰਟਸ ਦਈਏ, ਪ੍ਰੋਪਰ ਗਵਾਹ ਭੁਗਤਣ, ਜਿਹੜੇ ਪੁਲਿਸ ਵਾਲਿਆਂ ਦੇ ਐਵੀਡੈਂਸਸ ਉਹ ਪ੍ਰੋਪਰ ਹੋਣ, ਫੋਰੈਂਸਿਕ ਦੀ ਰਿਪੋਰਟ ਜਾਵੇ, so that at the time of trial we'll make sure ਕਿ ਇਹਨਾਂ ਦੀ ਕਨਵਿਕਸ਼ਨ ਹੋਵੇ।
ਸਰ, ਜਿਹੜੇ ਹਥਿਆਰ ਫੜੇ ਗਏ ਨੇ ਕਿਸ ਲੈਵਲ ਦੇ ਨੇ ਤੇ ਕਿੱਥੋਂ ਆਏ?
ਇਹ ਅ, ਦੇਖੋ, ਪੀ ਬਰੇਟਾ ਜਿਹੜਾ ਪਿਸਟਲ ਫੜਿਆ ਗਿਆ, ਇਹ ਬੜਾ ਅ, ਮਾਰੂ ਹਥਿਆਰ ਹੈ। ਹਾਂਜੀ, ਇਹ ਇਟਲੀ ਇਟਲੀ ਦਾ ਵੈਪਨ ਹੈ। ਇਹਨਾਂ ਕੋਲ ਮਤਲਬ ਜਿਹੜੇ ਜਿੰਨੇ ਹਥਿਆਰ ਫੜੇ ਗਏ ਆ, ਸਾਰੇ ਤੁਸੀਂ ਦੇਖੋਗੇ ਬੜੇ ਸਫਿਸਟੀਕੇਟਡ ਵੈਪਨਸ ਨੇ।
ਕੋਸਟ ਵਾਈਜ਼ ਕਿਤਨੇ ਮਹਿੰਗੇ ਨੇ?
ਹਾਂਜੀ।
Cost wise?
ਕਾਸਟ ਵਾਈਜ਼ ਇਹ ਪੀ ਬਰੇਟਾ ਦਾ ਤਾਂ ਕਾਫੀ ਕਾਸਟਲੀ ਹੈ। ਹੁਣ ਐਗਜ਼ੈਕਟ ਅਮਾਉਂਟ ਮੈਂ ਨਹੀਂ ਦੱਸ ਸਕਦਾ ਇਹਦੀ, because imported weapons ਨੇ, ਕੋਈ ਇੰਡੀਆ ਦੇ ਵਿੱਚ ਇਹਨਾਂ ਦੀ ਪ੍ਰਾਈਸ ਟੈਗ ਨਹੀਂ ਆਉਂਦਾ। ਲੇਕਿਨ ਇਹ ਸਾਰੇ ਇੰਪੋਰਟਡ ਔਰ ਆਟੋਮੈਟਿਕ ਅਸਲੇ ਨੇ ਔਰ ਇਹਨਾਂ ਦੇ ਨਾਲ ਦੇਖੋ, ਇਹਨਾਂ ਨੇ ਦਹਿਸ਼ਤ ਫੈਲਾ ਰੱਖੀ ਸੀ। ਮੈਂ ਸਮਝਦਾ ਕਿ ਇਹਨਾਂ ਦੇ ਅਰੈਸਟ ਹੋਣ ਦੇ ਨਾਲ ਪਟਿਆਲਾ ਟੀਮ ਨੂੰ ਮੈਂ ਸ਼ਾਬਾਸ਼ੀ ਦੇਣਾ ਕਿ ਇਹਨਾਂ ਨੇ ਮੁਸਤੈਦੀ ਦੇ ਨਾਲ ਕੰਮ ਕੀਤਾ, ਕਿਉਂਕਿ ਇਹ ਆਪਰੇਸ਼ਨਸ ਓਵਰਨਾਈਟ ਨਹੀਂ ਚੱਲਦੇ। ਅਸੀਂ ਮੀਡੀਆ ਸਾਹਮਣੇ ਆਉਣੇ ਉਦੋਂ ਜਦੋਂ ਆਪਰੇਸ਼ਨਸ ਕੰਪਲੀਟ ਹੋ ਜਾਂਦਾ ਹੈ। ਕਿੰਨੇ ਦਿਨਾਂ ਦੀ ਮੁਸ਼ੱਕਤ ਸਾਡੇ ਡੀਐਸਪੀ ਡੀ, ਐਸਪੀਡੀ, ਐਸਐਸਪੀ ਸਾਹਿਬ, ਡੇ ਐਂਡ ਨਾਈਟ ਇੰਟਰੋਗੇਸ਼ਨਸ ਹੁੰਦੀਆਂ, ਸਟੇਟ ਤੋਂ ਬਾਹਰ ਟੀਮਾਂ ਜਾਂਦੀਆਂ, ਦੂਸਰੀ ਪੁਲਿਸ, ਦੂਸਰੇ ਰਾਜਾਂ ਦੀ ਪੁਲਿਸ ਨਾਲ ਅਸੀਂ ਕੋਆਰਡੀਨੇਸ਼ਨ ਕਰਦੇ ਹਾਂ। ਮਤਲਬ ਇਹਨਾਂ ਨੂੰ, ਗੈਂਗਸਟਰਾਂ ਨੂੰ ਅਰੈਸਟ ਕਰਨਾ ਕੋਈ ਐਡਾ ਸੌਖਾ ਕੰਮ ਨਹੀਂ ਹੁੰਦਾ, because ਇਹ ਕਾਨੂੰਨ ਨਾਲੋਂ ਇੱਕ ਸਟੈਪ ਅੱਗੇ ਚੱਲਣ ਦੀ ਕੋਸ਼ਿਸ਼ ਕਰਦੇ ਆ। ਲੇਕਿਨ ਮੈਂ ਸਮਝਦਾ ਕਿ ਕਾਨੂੰਨ ਦੀ ਜਿਹੜੀ ਅ, ਲੰ- ਲੰਬਾ ਹੱਥ ਹੈ, ਉਹ ਇਹਨਾਂ ਦੀ ਗ੍ਰਿਫਤ ਦੇ ਵਿੱਚ ਕਦੇ ਨਾ ਕਦੇ ਗਰਦਨ ਤੱਕ ਪਹੁੰਚ ਹੀ ਜਾਂਦਾ ਇਹਨਾਂ ਦੇ।
ਸਰ, ਇੱਕ ਸਵਾਲ ਹੋਰ ਸੀ ਜੀ, ਤੁਸੀਂ ਦੱਸਿਆ ਵੀ ਬੜੇ ਵੱਡੇ ਬੰਦੇ ਫੜੇ ਨੇ ਜੀ। ਜਿਹੜੀ ਟੀਮ ਫੜਦੀ ਹੈ ਜੀ, ਉਹਨੂੰ ਸਰਕਾਰ ਵੱਲੋਂ ਜਿਹੜਾ ਅਵਾਰਡ ਅਵਾਰਡ ਮਿਲਦਾ, ਕੀ ਕੋਈ ਸੈਟੀਸਫੈਕਸ਼ਨ ਹੈ ਤੁਹਾਡੀ ਤੋਂ ਵੀ ਜੋ ਮਿਲਦਾ ਜਾਂ ਹੋਰ?
ਦੇਖੋ, ਮੈਂ ਹੁਣ ਤੁਹਾਨੂੰ ਦੱਸਦਾ, ਪੁਲਿਸ ਦਾ ਇੱਕ ਸਿਸਟਮ ਹੈ ਕਿ ਜਿਸ ਤਰ੍ਹਾਂ ਇੰਸਪੈਕਟਰ ਸਾਹਿਬ ਤੋਂ ਲੈ ਕੇ ਡੀਐਸਪੀ ਸਾਹਿਬ, ਐਸਪੀ ਸਾਹਿਬ, ਸਾਰੀ ਟੀਮ ਇੱਥੇ ਬੈਠੀ ਹੈ। ਇਹਨਾਂ ਦੀ ਇਸ ਨਾਲ ਥੱਲੇ ਕਾਂਸਟੇਬਲ, ਹੈੱਡ ਕਾਂਸਟੇਬਲ ਜਿਨ੍ਹਾਂ ਦਾ ਰੋਲ ਹੈ, ਉਹ ਸਾਰੀ ਦੀ ਸਾਰੀ ਜਿਹੜੀ ਹੈ ਰਿਪੋਰਟ ਬਣਾ ਕੇ ਐਸਐਸਪੀ ਸਾਹਿਬ ਮੇਰੇ ਕੋਲ ਭੇਜਣਗੇ। ਸੀਸੀ ਵਨ ਤੱਕ ਮੈਂ ਦੇ ਸਕਦਾ। ਇਸ ਤੋਂ ਬਾਅਦ ਇਹ ਰਿਕਮੈਂਡੇਸ਼ਨ ਅਸੀਂ ਮਾਨਯੋਗ ਡੀਜੀਪੀ ਸਾਹਿਬ ਪਾਸ ਭੇਜਦੇ ਹਾਂ ਔਰ ਸਾਡੇ ਡੀਜੀਪੀ ਸਾਹਿਬ ਇਸ ਕੋਲੋਂ ਬੜੀ ਉਹਨਾਂ ਦੀ ਦਰਿਆ ਦਿਲ ਹੈ ਕਿ ਜੋ ਰਿਕਮੈਂਡੇਸ਼ਨ ਜਾਂਦੀਆਂ ਹੈ, ਉਹ ਇਮੀਡੀਏਟਲੀ ਉਸ ਨੂੰ ਅਪਰੂਵ ਕਰਦੇ ਆ, ਸੋ that police ਦਾ ਮਨੋਬਲ ਉੱਚਾ ਰਵੇ। ਔਰ ਇਹ ਗੈਂਗਸਟਰਵਾਦ ਦੇ ਖਿਲਾਫ ਜਿਹੜੀ ਲੜਾਈ ਹੈ, ਮੈਂ ਸਮਝਦਾ ਇਹ ਕੋਈ ਸੌਖੀ ਲੜਾਈ ਨਹੀਂ। ਇਹਦੇ 'ਚ ਬੜੀ ਦਲੇਰੀ ਔਰ ਬੜੀ ਸਪੋਰਟ ਦੀ ਲੋੜ ਹੁੰਦੀ ਹੈ ਔਰ ਮੈਂ ਆਪਣੀ ਟੀਮ ਦੀ ਬੈਕ ਤੇ ਖੜਾ। ਅਸੀਂ ਇਹਨਾਂ ਦਾ ਮੋਰਾਲ ਉੱਚਾ ਰੱਖਾਂਗੇ ਔਰ ਇਸ ਟੀਮ ਨੂੰ ਮੈਂ ਸ਼ਾਬਾਸ਼ੀ ਦਿੰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਕਿ ਇੱਕ ਗੈਂਗ ਨੂੰ ਫੜਨ ਦੇ ਨਾਲ ਮਸਲਾ ਹੱਲ ਨਹੀਂ ਹੁੰਦਾ, ਇਹ ਕੰਟੀਨਿਊਸ ਐਫਰਟਸ ਸਾਡੇ 'ਚ ਜਾਰੀ ਰਹਿਣੇ ਚਾਹੀਦੇ ਆ, because ਇਹ ਨਹੀਂ ਕਿ ਪਟਿਆਲੇ ਦੇ ਗੈਂਗਸਟਰ ਨੇ ਪਟਿਆਲੇ 'ਚ ਕ੍ਰਾਈਮ ਕਰਨਾ, ਉਹ ਬਾਹਰ ਦਾ ਗੈਂਗਸਟਰ ਵੀ ਇੱਥੇ ਆ ਕੇ ਕ੍ਰਾਈਮ ਕਰ ਸਕਦਾ। ਸੋ ਪੁਲਿਸ ਦੀ ਮੁਸਤੈਦੀ, ਇਹਨਾਂ ਦੇ ਡੇ ਐਂਡ ਨਾਈਟ ਆਪਰੇਸ਼ਨਸ, ਇਹਨਾਂ ਦਾ ਬੁਲੰਦ ਹੌਸਲਾ ਉਹ ਜ਼ਰੂਰੀ ਹੈ। Thank you.
Sir, ਪਟਿਆਲੇ ਦੇ ਹੁਣ ਕਿੰਨੇ ਗੈਂਗਸਟਰ ਰਹਿ ਗਏ ਤੇ ਕਿਸ ਲੈਵਲ ਤੇ ਨੇ?
ਪਟਿਆਲੇ 'ਚ ਹੁਣ ਕੈਟੇਗਰਾਈਜ਼ ਗੈਂਗਸਟਰਸ ਬਿਲਕੁਲ ਖਤਮ ਹੋ ਗਿਆ। ਸਾਡੇ ਜਿੰਨੇ ਗੈਂਗਸਟਰ ਨੇ ਜਾਂ ਜੇਲ੍ਹਾਂ 'ਚ ਨੇ ਜਾਂ ਆਪਣੀ ਸਜ਼ਾ ਕੱਟ ਕੇ ਆ ਚੁੱਕੇ ਨੇ। ਉਹ ਗੈਂਗਸਟਰ ਦੀ ਸਾਡੀ ਕੈਟੇਗਰਾਈਜ਼ ਲਿਸਟ ਜਿਹੜੀ ਹੈ ਪਟਿਆਲੇ ਦੀ, ਜਿਹੜੀ ਆਲਮੋਸਟ ਉਹ ਕੰਪਲੀਟ ਹੈ।
ਸਰ, ਜਿਹੜੀਆਂ ਘਟਨਾਵਾਂ ਦੀ ਗੱਲ ਤੁਸੀਂ ਗੱਲ ਕੀਤੀ ਵੀ ਇਹਨਾਂ ਨੇ ਕੋਈ ਅੰਜਾਮ ਦੇਣਾ ਸੀਗਾ, ਕਿਸ ਤਰ੍ਹਾਂ ਰਹਿੰਦਾ ਹੈ, ਉਹ ਖਾਲਿਸਤਾਨ ਟਾਈਪ ਜਿਹੜੀਆਂ ਘਟਨਾਵਾਂ ਹੁੰਦੀਆਂ ਨੇ ਉਹਨੂੰ ਅੰਜਾਮ ਦਿੰਦਾ, ਕਿ ਇਹਨਾਂ ਨੇ ਉਸ ਤਰ੍ਹਾਂ ਦਾ ਕਰਨਾ ਸੀ ਵੀ ਦੀਵਾਲੀ ਅੱਗੇ ਆ ਰਹੀ ਹੈ ਜਾਂ ਜਿਸ ਤਰ੍ਹਾਂ ਗੈਂਗਸਟਰ ਸਰ ਲੁੱਟ ਖੋਹ ਜਾਂ ਕਿਸੇ ਆਪਦਾ ਦ- ਵਿਰੋਧੀ ਨੂੰ ਮਾਰ ਦੇਣਾ, ਉਸ ਤਰ੍ਹਾਂ ਕਰਨੀ ਸੀ?
ਮੈਂ ਤੁਹਾਨੂੰ ਦੱਸਦਾ, ਇਹ ਜਦੋਂ ਗੈਂਗਸਟਰ ਸਟਾਰਟ ਦੇ ਵਿੱਚ ਘਟਨਾਵਾਂ ਅ, ਵਾਰਦਾਤਾਂ ਕਰਦੇ ਆ, ਉਹ ਲੁੱਟ ਖੋਹ ਦੀਆਂ ਕਰਦੇ ਆ, ਵੈਪਨ ਖੋਹ ਲਿਆ, ਬਾਅਦ ਦੇ ਵਿੱਚ ਇਹ ਮਰਡਰ ਵਰਗੀਆਂ ਵੱਡੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆ, ਪਲੱਸ ਅੰਦਰ ਖਾਤੇ ਫਿਰੌਤੀਆਂ ਵੀ ਕਰਦੇ ਆ। ਸੋ ਇਹਨਾਂ ਦੀ ਡਿਟੇਲ ਇੰਟਰੋਗੇਸ਼ਨ ਜਦੋਂ ਐਸਕੇ ਖਰੋੜ ਪੁਲਿਸ ਰਿਮਾਂਡ ਚ ਆਏਗਾ ਪਟਿਆਲੇ, ਇਹਨਾਂ ਨੇ ਜੇ ਕਿਸੇ ਦੇ ਇੰਪੋਰਟੈਂਟ ਬੰਦੇ ਕੋਲੋਂ ਕਿਸੇ ਦੀ ਫਿਰੌਤੀ ਵੀ ਕੀਤੀ ਹੈ, ਉਹ ਪੁੱਛਗਿੱਛ ਦੌਰਾਨ ਅਸੀਂ ਹੋਰ ਵੀ ਚੀਜ਼ਾਂ ਜਿਹੜੀਆਂ ਸਾਹਮਣੇ ਆ ਸਕਦੀਆਂ।
Thank you.
Sir, sir state ਰੋਡ ਦੇ ਨਾਲ ਜਿਹੜੇ ਸਾਥੀ ਫੜੇ ਗਏ ਆ, ਅਹ ਦਿੱਲੀ ਪੁਲਿਸ ਨੇ ਖੁਲਾਸਾ ਕੀਤਾ ਕਿ ਆਰਐਸਐਸ ਤੇ ਤੇ ਬੀਜੇਪੀ ਦੇ ਕੁਝ ਵੱਡੇ ਲੀਡਰ ਨਿਸ਼ਾਨੇ ਤੇ ਆ।
Remand ਲੈ ਲਿਆ ਰਿਮਾਂਡ
ਜਿਹੜੇ ਬੰਦੇ ਫੜੇ ਗਏ, ਉਹਨਾਂ ਤੋਂ ਕੁਝ ਜਾਣਕਾਰੀ?
ਨਹੀਂ, ਸਾਡੇ ਕੋਲ ਇਸ ਤਰ੍ਹਾਂ ਦੀ ਕੋਈ ਪੋਲੀਟੀਕਲ ਲੀਡਰਸ ਦੀ ਅਸੈਸੀਨੇਸ਼ਨ ਦੀ ਕੋਈ ਅ, ਫਿਲਹਾਲ ਪੁੱਛਗਿੱਛ ਰਿਪੋਰਟ ਨਹੀਂ ਆਈ। ਜੇ ਕੋਈ ਆਏਗੀ, ਜ਼ਰੂਰ ਮੀਡੀਆ ਨਾਲ ਸ਼ੇਅਰ ਕਰਾਂਗੇ।
ਸਰ, ਰਿਮਾਂਡ ਪੁੱਛਿਆ ਜੀ, ਰਿਮਾਂਡ।
ਰਿਮਾਂਡ ਸਾਨੂੰ ਦੋ ਦਿਨ ਦਾ ਰਿਮਾਂਡ ਮਿਲਿਆ ਇਹਨਾਂ ਦਾ।
ਸਰ, ਐਨਆਈਏ ਵੀ ਲਗਾਤਾਰ ਪੰਜਾਬ ਦੇ
ਸਰ, ਇੱਕ ਹੋਰ ਸੀਗਾ ਜੀ, ਜਿਹੜਾ ਐਸ ਕੇ ਕਰੋੜ ਹੈ ਜੀ, ਉਹਦਾ ਵਿੱਦਿਅਕ ਅਦਾਰਿਆਂ ਦੇ ਵਿੱਚ ਬਹੁਤ ਜ਼ਿਆਦਾ ਉਹ ਸੀ, ਉਹ ਵੀ ਆਇਡੈਂਟੀਫਾਈ ਕੀਤਾ ਜਾਊ ਵੀ ਕਿਹਦੇ ਨਾਲ ਸੀ।
ਡੈਫੀਨੇਟਲੀ, ਪੰਜਾਬੀ ਯੂਨੀਵਰਸਿਟੀ ਦੇ ਵਿੱਚ ਇਸਨੇ ਬਹੁਤ ਸਾਰੀਆਂ ਵਾਰਦਾਤਾਂ ਕੀਤੀਆਂ, ਕਈ ਸਟੂਡੈਂਟ ਇਲੈਕਸ਼ਨ ਦੇ ਵਿੱਚ ਇਹਨੇ ਗੋਲੀਆਂ ਚਲਾਈਆਂ। ਸੋ ਇਹ ਮਤਲਬ ਸਟੂਡੈਂਟ ਲੀਡਰ ਹੌਲੀ ਹੌਲੀ ਫਿਰ ਇਹ ਗੁੰਡੇ ਬਣਦੇ ਬਣਦੇ ਵੱਡੇ ਗੈਂਗਸਟਰ ਬਣ ਜਾਂਦੇ ਆ। ਸੋ ਮੈਂ ਸਮਝਦਾ ਕਿ ਇਹ ਅ, ਨੌਜਵਾਨਾਂ ਲਈ ਇੱਕ ਬੜਾ ਆਈ ਓਪਨਿੰਗ ਹੈ ਕਿ ਕੋਈ ਵੀ ਜਿਹੜਾ ਗੈਂਗਸਟਰ ਹੈ, ਉਹ ਰੋਲ ਮਾਡਲ ਨਹੀਂ ਹੋ ਸਕਦਾ। ਅਲਟੀਮੇਟਲੀ ਇਹ ਲੋਕਾਂ ਨੇ, ਕ੍ਰਿਮੀਨਲਸ ਨੇ ਪੁਲਿਸ ਦੇ ਹੱਥ ਆਉਣਾ ਹੀ ਹੁੰਦਾ ਤੇ ਇਹਨਾਂ ਦਾ ਸਹੀ ਜਗ੍ਹਾ ਜਿਹੜੀ ਆ ਉਹ ਜੇਲ੍ਹ ਹੈ, ਉੱਥੇ ਬੈਠ ਕੇ ਸਜ਼ਾਵਾਂ ਕੱਟਣਗੇ।
ਸਰ, ਪਟਿਆਲਾ ਜ- ਵਿੱਚ ਲਗਾਤਾਰ ਐਨਆਈਏ ਨੇ ਛਾਪੇ ਮਾਰੇ, ਕਈ ਲੋਕਾਂ ਦੇ ਜਾਨ ਕੱਢੀ ਗਿਆ, ਆਪਣਾ ਮੰਜੋਲੀ ਪਿੰਡ ਹੋ ਗਿਆ ਜਾਂ ਨਾਭਾ ਹੋ ਗਿਆ, ਮਤਲਬ ਉਹ ਇੱਥੇ ਆ ਕੇ ਕਰ ਰਿਹਾ। ਪਟਿਆਲਾ ਪੁਲਿਸ ਨੂੰ ਜਾਂ ਜ਼ਿਲ੍ਹਾ ਪੁਲਿਸ ਨੂੰ ਪਤਾ ਨਹੀਂ ਲੱਗਦਾ ਵੀ ਗੈਂਗਸਟਰ?
ਨਹੀਂ ਨਹੀਂ, ਸੌ ਪਰਸੈਂਟ ਐਸਐਸਪੀ ਸਾਹਿਬ ਦੇ ਮੇਰੇ ਨੋਟਿਸ ਹੁੰਦਾ। ਐਨਆਈਏ ਦੇਖੋ, ਉਹ ਹਿੰਦੁਸਤਾਨ ਦੀ ਇਨਵੈਸਟੀਗੇਟਿਵ ਏਜੰਸੀ ਹੈ। ਉਹਨਾਂ ਦਾ ਔਰ ਪੰਜਾਬ ਪੁਲਿਸ ਦਾ ਮਿਸ਼ਨ ਕੋਈ ਕ੍ਰਾਸ ਰੋਡ ਤੇ ਨਹੀਂ ਹੈ। ਉਹਨਾਂ ਵੀ ਕ੍ਰਿਮੀਨਲਸ ਨੂੰ ਚੇਜ਼ ਕਰਨਾ, ਪਕੜਨਾ, ਅਸੀਂ ਵੀ ਕਰਨਾ। ਜਦੋਂ ਰੇਡ ਕਰਦੇ ਆ, ਪਟਿਆਲਾ ਪੁਲਿਸ ਨੂੰ ਪੂਰਾ ਨੋਟਿਸ ਹੁੰਦਾ, ਅਸੀਂ ਹਰ ਤਰ੍ਹਾਂ ਦੀ ਉਹਨਾਂ ਨੂੰ ਅਸਿਸਟੈਂਸ ਵਗੈਰਾ ਦਿੰਦੇ ਆ। ਸੋ ਸੈਂਟਰ ਏਜੰਸੀ ਤੇ ਪੰਜਾਬ ਏਜੰਸੀ ਕੋਈ ਵੀ ਆ, we are work in close coordination, ਕਿਉਂਕਿ ਇਹ ਦੋਨਾਂ ਏਜੰਸੀਆਂ ਦਾ ਇਹੀ ਹੈ ਕਿ ਜਿਹੜੇ ਕ੍ਰਿਮੀਨਲਸ ਨੇ, ਗੈਂਗਸਟਰ ਨੇ, ਇਹਨਾਂ ਨੂੰ ਫੜ ਕੇ ਸਲਾਖਾਂ ਪਿੱਛੇ ਭੇਜਿਆ ਜਾਵੇ ਔਰ ਸਟੇਟ ਦੇ ਵਿੱਚ ਜਾਂ ਆਪਣਾ ਮੁਲਕ ਦੇ ਵਿੱਚ ਜਿਹੜੀ ਹੈ ਅਮਨ ਸ਼ਾਂਤੀ ਬਹਾਲ ਰਹੇ।